ਪੰਜਾਬ ਵਿੱਚ ਲੋਕ ਸਭਾ ਚੋਣਾਂ ਸਵੇਰੇ ਸੱਤ ਵਜੇ ਸ਼ੁਰੂ ਹੋ ਗਈਆਂ। ਜਿਵੇਂ ਹੀ VOTING ਸ਼ੁਰੂ ਹੋਈ ਤਾਂ ਪੋਲਿੰਗ ਬੂਥਾਂ ਤੇ ਲੰਬੀਆਂ-ਲੰਬੀਆਂ ਲਾਈਨਾਂ ਸ਼ੁਰੂ ਹੋ ਗਈਆਂ। ਅੱਤ ਦੀ ਗਰਮੀ ਹੋਣ ਦੇ ਬਾਵਜੂਦ ਵੀ ਚੋਣਾਂ ਨੂੰ ਲੈ ਕੇ ਲੋਕਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਹੈ। ਚੋਣਾਂ ਦਾ ਕੰਮ ਅਮਨ ਅਮਾਨ ਨਾਲ ਨੇਪਰੇ ਚਾੜ੍ਹਨ ਦੇ ਲਈ ਚੋਣ ਕਮਿਸ਼ਨ ਵੱਲੋਂ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ। ਇਸ ਮੌਕੇ ਤੇ ਵੱਖ-ਵੱਖ ਬੂਥਾਂ ਦੇ ਉੱਪਰ ਵੋਟਰਾਂ ਦੇ ਲਈ ਵੱਖ-ਵੱਖ ਸਹੂਲਤਾਂ ਵੀ ਪ੍ਰਦਾਨ ਕੀਤੀਆਂ ਗਈਆਂ। ਦੱਸ ਦਈਏ ਕਿ ਪੰਜਾਬ ਵਿੱਚ VOTING ਖਤਮ ਹੋਣ ਤੱਕ ਭਾਵ ਛੇ ਵਜੇ ਤੱਕ ਪਚਵੰਜਾ ਪੁਆਇੰਟ ਅਠਵੰਜਾ ਫੀਸਦੀ VOTING ਹੋਈ ਹੈ। ਇਸ ਦੇ ਨਾਲ ਹੀ ਅੰਮ੍ਰਿਤਸਰ ਵਿੱਚ ਉਣੰਜਾ ਪੁਆਇੰਟ ਅਠੱਤੀ, ਅਨੰਦਪੁਰ ਸਾਹਿਬ ਵਿੱਚ ਪਚਵੰਜਾ ਪੁਆਇੰਟ ਦੋ, ਬਠਿੰਡਾ ਵਿੱਚ ਸੱਠ ਪੁਆਇੰਟ ਚੁਰਾਸੀ, ਫਰੀਦਕੋਟ ਵਿੱਚ ਪਚਵੰਜਾ ਪੁਆਇੰਟ ਚੁਤਾਲੀ ਫੀਸਦੀ, ਫਤਿਹਗੜ੍ਹ ਸਾਹਿਬ ਵਿੱਚ ਚੁਰੰਜਾ ਪੁਆਇੰਟ ਪਚਵੰਜਾ, ਫਿਰੋਜ਼ਪੁਰ ਵਿੱਚ ਸਤਵੰਜਾ ਪੁਆਇੰਟ ਅਠਾਹਠ, ਗੁਰਦਾਸਪੁਰ ਵਿੱਚ ਅਠਵੰਜਾ ਪੁਆਇੰਟ ਛਪੰਜਾ, ਹੁਸ਼ਿਆਰਪੁਰ ਵਿੱਚ ਬਵੰਜਾ ਪੁਆਇੰਟ ਉਨਤਾਲੀ, ਜਲੰਧਰ ਵਿੱਚ ਤਰਵੰਜਾ ਪੁਆਇੰਟ ਛਿਆਹਠ ਫੀਸਦੀ, ਖਡੂਰ ਸਾਹਿਬ ਵਿੱਚ ਛਪੰਜਾ ਪੁਆਇੰਟ ਛਿਆਲੀ ਫੀਸਦੀ, ਲੁਧਿਆਣਾ ਵਿੱਚ ਬਵੰਜਾ ਪੁਆਇੰਟ ਅਠਾਸੀ ਫੀਸਦੀ, ਪਟਿਆਲਾ ਵਿੱਚ ਅਠਵੰਜਾ ਪੁਆਇੰਟ ਤੇਈ ਫੀਸਦੀ ਅਤੇ ਸੰਗਰੂਰ ਵਿੱਚ ਸਤਵੰਜਾ ਪੁਆਇੰਟ ਇੱਕੀ ਫੀਸਦੀ VOTING ਹੋਈ ਹੈ। ਸਭ ਤੋਂ ਘੱਟ VOTING ਅੰਮ੍ਰਿਤਸਰ ਵਿੱਚ ਉਣੰਜਾ ਪੁਆਇੰਟ ਅਠੱਤੀ ਫੀਸਦੀ, ਜਦਕਿ ਸਭ ਤੋਂ ਵੱਧ VOTING Bathinda ਵਿੱਚ ਸੱਠ ਪੁਆਇੰਟ ਚੁਰਾਸੀ ਫੀਸਦੀ ਦੇਖਣ ਨੂੰ ਮਿਲੀ ਹੈ।
ਪ੍ਰਚਾਰ ਕਰ ਰਹੇ। ਇਸੇ ਤਰ੍ਹਾਂ ਰਿੰਕੂ ਨੇ ਰਾਤ ਡੇਰਾ ਬੱਲਾ ਸੱਚਖੰਡ, ਸਾਡੇ ਬਹੁਤ ਹੀ ਪੂਜਨੀਕ ਡੇਰਾ ਜਿਹੜਾ, ਉਹਦੇ ਬਾਰੇ 'ਚ ਝੂਠੀ ਅਫਵਾਹ ਉਡਾਈ ਕਿ ਉਹਨਾਂ ਨੇ ਰਿੰਕੂ ਦੀ ਸਪੋਰਟ ਕੀਤੀ। ਇਸ ਤਰ੍ਹਾਂ ਦੀ ਘਿਨਾਉਣੀ ਔਰ ਝੂਠੀ ਹਰਕਤ ਰਿੰਕੂ ਨੂੰ ਸ਼ੋਭਾ ਨਹੀਂ ਦਿੰਦੀ। ਉਹਨੇ ਡੇਰਾ ਬੱਲਾ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਡੇਰਾ ਬੱਲਾ ਵੱਲੋਂ ਮੈਂ ਧੰਨਵਾਦੀ ਹਾਂ ਬਾਬਾ ਜੀ ਦਾ, ਜਿਨ੍ਹਾਂ ਨੇ ਉਸੇ ਟਾਈਮ ਇਸ ਖਬਰ ਦਾ, ਰਿੰਕੂ ਜੀ ਦਾ ਖੰਡਨ ਕਰਵਾਇਆ ਔਰ ਇਸ ਦੇ ਮੁੜ ਕੇ ਮੂੰਹ ਤੇ ਚਪੇੜ ਵੱਜੀ ਹੈ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਵਾਲੇ ਮੇਰੀ ਆਵਾਜ਼ ਦੇ ਵਿੱਚ ਤੇ ਰਾਹੁਲ ਗਾਂਧੀ ਜੀ ਦੀ ਆਵਾਜ਼ ਦੇ ਵਿੱਚ ਝੂਠ ਪ੍ਰਚਾਰ ਕਰ ਰਹੇ, ਕੂੜ ਪ੍ਰਚਾਰ ਕਰ ਰਹੇ ਔਰ ਮੇਰੀ ਔਰ ਰਾਹੁਲ ਜੀ ਦੀ ਆਵਾਜ਼ ਨੂੰ ਬਣਾਉਣ ਦੀ ਕੋਸ਼ਿਸ਼ ਕਰਕੇ ਫੇਕ ਆਵਾਜ਼ ਦੇ ਵਿੱਚ ਮੈਸੇਜ ਦੇ ਰਹੇ। ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਜਿਹੇ ਮਾੜੇ ਅਨਸਰਾਂ ਤੋਂ ਔਰ ਗਲਤ ਮੈਸੇਜਾਂ ਤੋਂ ਸੁਚੇਤ ਰਹਿਣ।
ਚੰਨੀ ਸਾਹਿਬ, ਮੁਆਇਨਾ ਕੀਤਾ ਜਾਂਦਾ ਪੋਲਿੰਗ, ਹਵਾ ਸਰ ਕਿਸ ਤਰ੍ਹਾਂ ਲੱਗਦਾ, ਜਲੰਧਰ ਮਾਹੌਲ ਕਿਸ ਤਰ੍ਹਾਂ ਦਾ?
ਬਹੁਤ ਹੀ ਇੱਕ ਤਰਫਾ ਜਲੰਧਰ ਦੇ ਵਿੱਚ ਮਾਹੌਲ ਹੈ। ਲੋਕ ਸਾਰੇ ਹੀ ਲਗਭਗ ਕਾਂਗਰਸ ਪਾਰਟੀ ਨੂੰ ਵੋਟ ਪਾਉਣ ਵਿੱਚ ਆ ਰਹੇ ਹਨ ਔਰ ਮੈਨੂੰ ਲੋਕਾਂ ਨੇ ਸਵੇਰ ਤੋਂ ਹੀ ਵਧਾਈਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਮੈਂ ਧੰਨਵਾਦੀ ਜਲੰਧਰ ਦੇ ਲੋਕਾਂ ਦਾ, ਜਿਨ੍ਹਾਂ ਨੇ ਮੈਨੂੰ ਅਸੈਪਟ ਕੀਤਾ, ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਮੈਂ ਇਹਨਾਂ ਦੇ ਵਿਚਕਾਰ ਰਹਿ ਕੇ ਇੱਥੇ ਹੁਣ ਜਲੰਧਰ ਮੇਰਾ, ਮੈਂ ਜਲੰਧਰ ਵਾਲਿਆਂ ਦਾ, ਜਲੰਧਰ ਵਾਲਿਆਂ।
VOTING machine ਦੇ ਉੱਤੇ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਚੋਣ ਨਿਸ਼ਾਨ ਹੈ, ਨੰਬਰ ਇੱਕ ਦੇ ਉੱਤੇ ਹੈ ਤੇ ਅੱਜ ਤਰੀਕ ਵੀ ਪਹਿਲੀ ਹੈ ਔਰ ਕਿਉਂਕਿ ਪਹਿਲੀ ਪਹਿਲੀ ਦਾ ਜਿਹੜਾ ਕੰਬੀਨੇਸ਼ਨ ਆ ਆਪਸ ਦੇ ਵਿੱਚ ਜੁੜ ਰਿਹਾ, ਤਾਂ ਮੈਨੂੰ ਲੱਗਦਾ ਹੈ ਕਿ ਆਪਾਂ ਆਵਾਂਗੇ ਵੀ ਪਹਿਲੇ ਨੰਬਰ ਤੇ।
ਸਰ ਸਰ ਪੰਜਾਬ ਦੇ ਵਿੱਚ ਸੱਤਾਧਾਰੀ ਸਰਕਾਰ ਹੈ, ਆਮ ਆਦਮੀ ਪਾਰਟੀ ਸਰਕਾਰ ਹੈ। ਬੇਸ਼ੱਕ ਤੁਸੀਂ ਸਰਕਾਰ ਨੂੰ ਛੱਡ ਕੇ ਬੀਜੇਪੀ ਚ ਆਏ ਹੋ, ਲੱਗਦਾ ਹੈ ਕਿ ਸਰਕਾਰ ਦਾ ਕਿਤੇ ਨਾ ਕਿਤੇ ਦਬਾਅ ਰਹੇਗਾ ਕਿਤੇ ਨਾ ਕਿਤੇ, ਕਿਉਂਕਿ ਉਹਨਾਂ ਨੇ ਤੇਰਾਂ ਜ਼ੀਰੋ ਦੀ ਵੀ ਗੱਲ ਕੀਤੀ?
ਦੇਖੋ, ਸਰਕਾਰ ਨੇ ਬਹੁਤ ਦਬਾਅ ਬਣਾਇਆ ਪਿਛਲੇ ਬੜੇ ਦਿਨਾਂ ਤੋਂ। ਕੱਲ੍ਹ ਇਹਨਾਂ ਨੇ ਨਜਾਇਜ਼ ਰੇਡਸ ਆ ਜਿਹੜੀਆਂ ਸਾਡੇ ਵਰਕਰਾਂ ਦੇ ਘਰਾਂ ਦੇ ਵਿੱਚ ਕੀਤੀਆਂ, ਲਗਾਤਾਰ ਅੰਡਰ ਪ੍ਰੈਸ਼ਰ ਕੀਤਾ ਜਾ ਰਿਹਾ। ਪਿੰਡਾਂ ਥਾਵਾਂ ਦੇ ਵਿੱਚ ਜ਼ਬਰਦਸਤੀ ਸਾਡੇ ਜਿਹੜੇ ਕਾਰਜਕਰਤਾ ਉਹਨਾਂ ਦੀਆਂ ਦੁਕਾਨਾਂ ਤੇ ਝੰਡੇ ਲਗਾਏ ਜਾ ਰਹੇ ਆ, ਕਿਸੇ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਕਿਸੇ ਨੂੰ ਡਰਾਇਆ ਜਾ ਰਿਹਾ। ਸੋ ਬਹੁਤ ਦਬਾਅ ਹੈ ਜਿਹੜਾ ਅੱਜ ਸਰਕਾਰ ਨੇ ਜੋ ਕੁਝ ਸਰਕਾਰ ਕਰ ਸਕਦੀ ਸੀ ਉਹਨੇ ਹਰ ਹੀਲਾ ਕੀਤਾ ਹੈ। ਪੈਸੇ ਵੀ ਵੰਡੇ ਆ, ਸਾਧਨ ਵੀ ਵੰਡੇ ਆ, ਬਹੁਤ ਕੁਝ ਕੀਤਾ, ਪਰ ਮੈਨੂੰ ਲੱਗਦਾ ਕਿ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਹੈ ਜਿਹੜੀ ਦੋ ਲੱਖ ਵੋਟ ਤੋਂ ਵੀ ਥੱਲੇ ਰਹਿ ਜਾਏਗੀ।
ਔਰ ਜੇ ਗੱਲ ਕਰੀਏ ਕਿਉਂਕਿ ਚਰਨਜੀਤ ਸਿੰਘ ਚੰਨੀ ਨੇ
ਤੁਹਾਡੀ ਤੁਹਾਡੀ ਪਤਨੀ ਦੀ ਇੱਥੇ ਚੈਕਿੰਗ ਕਰਨ ਲਈ ਇੱਥੇ ਆਏ ਸਨ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਪੋਸਟਰ ਰਾਤੀ ਵਾਇਰਲ ਹੋਏ ਨੇ, ਉਹ ਤੁਹਾਡੇ ਵੱਲੋਂ ਕੀਤੇ ਗਏ ਨੇ, ਡੇਰਾ ਬੱਲਾ ਵੱਲੋਂ, ਜੋ ਕਿ ਸਮਰਥਨ ਦੇ ਦਿੱਤਾ ਜਾ ਰਿਹਾ।
ਕਹਿੰਦੇ ਅਫਵਾਹ
ਉਹਨਾਂ ਦਾ ਕਹਿਣਾ ਕਿ ਡੇਰਾ ਬੱਲਾ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ।
ਦੇਖੋ, ਡੇਰਾ ਬੱਲਾ ਨੂੰ ਕੋਈ ਬਦਨਾਮ ਨਹੀਂ ਕਰ ਸਕਦਾ। ਡੇਰਾ ਬੱਲਾ ਦਾ ਪੂਰਾ ਆਸ਼ੀਰਵਾਦ ਮੇਰੇ ਨਾਲ ਹੈ। ਪੋਸਟਰ ਦੀ ਗੱਲ ਦਾ ਤੇ ਮੈਨੂੰ ਪਤਾ ਨਹੀਂ, ਪਰ ਕਿਉਂਕਿ ਜਿਸ ਤਰੀਕੇ ਦੇ ਨਾਲ ਬਾਬਾ ਜੀ ਨੇ ਮੈਨੂੰ ਜਿਹੜੀਆਂ ਗੱਲਾਂ ਕਹੀਆਂ ਸਨ ਕਿ ਪ੍ਰਧਾਨ ਮੰਤਰੀ ਸਾਹਿਬ ਨੂੰ ਕਹੋ ਕਿ ਏਅਰਪੋਰਟ ਦਾ ਨਾਮ ਹੈ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਰੱਖਿਆ ਜਾਵੇ, ਤੁਗਲਕਬਾਦ ਦਾ ਜਿਹੜਾ ਮੰਦਿਰ ਬਣਾਇਆ ਜਾਵੇ, ਉਹ ਸਾਰੀਆਂ ਗੱਲਾਂ ਪ੍ਰਧਾਨ ਮੰਤਰੀ ਸਾਹਿਬ ਤੱਕ ਜਿਹੜੀਆਂ ਅਸੀਂ ਪਹੁੰਚਾਈਆਂ, ਤਾਂ ਉਹਨਾਂ ਨੇ ਸਟੇਜ ਦੇ ਉੱਤੋਂ ਇਸ ਗੱਲ ਦਾ ਸੰਕਲਪ ਲਿਆ ਕਿ ਦੋਨੋਂ ਜਿਹੜੀਆਂ ਡਿਮਾਂਡਸ ਆ ਰਵਿਦਾਸੀਆ ਭਾਈਚਾਰੇ ਦੀਆਂ, ਇਹ ਪੂਰੀਆਂ ਕੀਤੀਆਂ ਜਾਣਗੀਆਂ। ਤਾਂ ਜਦੋਂ ਸੰਤਾਂ ਦੇ ਕਹੇ ਹੋਏ ਬਚਨ ਆ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਪੂਰੇ ਕਰ ਰਹੇ ਆ, ਤੇ ਫਿਰ ਸੰਤ ਸਮਾਜ ਖੁਸ਼ ਕਿਉਂ ਨਾ ਹੋਏਗਾ? ਅਗਰ ਸੰਤ ਸਮਾਜ ਖੁਸ਼ ਹੈ, ਭਾਰਤੀ ਜਨਤਾ ਪਾਰਟੀ ਔਰ ਪ੍ਰਧਾਨ ਮੰਤਰੀ ਦੇ ਕਾਰਜ ਪ੍ਰਣਾਲੀ ਤੋਂ ਖੁਸ਼ ਹੈ, ਤਾਂ ਫਿਰ ਕਿਸੇ ਨੂੰ ਤਕਲੀਫ ਕਿਸ ਗੱਲ ਦੀ?
ਲੋਕਤੰਤਰ ਸਾਡਾ ਹੱਕ, ਸਾਡਾ ਵੋਟ, ਇਹਦਾ ਇਸਤੇਮਾਲ ਕਰੋ। ਆਪਣੇ ਸਹੀ ਨੁਮਾਇੰਦੇ ਜਿਹੜੇ ਤੁਹਾਡੀ ਪਹੁੰਚ ਵਿੱਚ ਹੋਣ, ਰੀਚ ਵਿੱਚ ਹੋਣ, ਰੀਚੇਬਲ, ਇਮਾਨਦਾਰ, ਮਿਹਨਤੀ ਆਪਣੇ ਨੁਮਾਇੰਦੇ ਚੁਣੋ, ਤਾਂ ਹੀ ਚੰਗੀ ਸਰਕਾਰ, ਇਮਾਨਦਾਰ ਸਰਕਾਰ ਬਣ ਸਕਦੀ ਹੈ। ਇਹਦਾ ਇਸਤੇਮਾਲ ਜ਼ਰੂਰ ਕਰੋ। ਗਰਮੀ ਦੀ ਪਰਵਾਹ ਨਾ ਕਰੋ, ਗਰਮੀ ਤਾਂ ਹਰ ਸਾਲ ਆਉਣੀ ਹੈ, ਲੇਕਿਨ ਇਹ ਵੋਟਾਂ ਆਪਣਾ ਐਮਪੀ ਚੁਣਨ ਵਾਸਤੇ, ਨੁਮਾਇੰਦਾ ਚੁਣਨ ਵਾਸਤੇ ਪੰਜ ਸਾਲ ਬਾਅਦ ਆਉਣੀਆਂ। ਵੋਟ ਜ਼ਰੂਰ ਪਾਓ।
ਅ, ਦੇਖੋ, ਮੈਨੂੰ ਲੱਗਦਾ ਲੋਕਤੰਤਰ ਦਾ ਸਭ ਤੋਂ ਵੱਡਾ ਜਿਹੜਾ ਮੈਂਡੇਟ ਆ, ਉਹ VOTING ਦਾ ਅਧਿਕਾਰ ਹੈਗਾ ਔਰ ਮੈਨੂੰ ਲੱਗਦਾ ਕਿ ਅ, ਹਰ ਇਨਸਾਨ ਨੂੰ ਵੋਟ ਪਾਉਣੀ ਚਾਹੀਦੀ ਆ। ਔਰ ਮੈਂ ਤਾਂ ਜਦੋਂ ਆਪਣੇ ਮਿੱਠਾਪੁਰ ਪਹੁੰਚਿਆ, ਕਾਫੀ ਲੰਬੀ ਕਿਊ ਸੀ ਔਰ ਕਾਫੀ ਅਰਲੀ ਰੁਝਾਨ ਜਿਹੜੇ ਆ ਲੋਕਾਂ ਦੇ, ਕਿਉਂਕਿ ਮੈਨੂੰ ਲੱਗਦਾ ਗਰਮੀ ਕਰਕੇ ਵੀ ਅ, ਸ਼ਾਇਦ ਲੋਕ ਅਰਲੀ ਵੋਟ ਪਾਉਣ ਲਈ ਆਏ ਹੈਗੇ ਆ। ਔਰ ਮੈਂ ਤੁਹਾਡੇ ਜ਼ਰੀਏ ਯੰਗਸਟਰਜ਼ ਨੂੰ ਅਪੀਲ ਕਰਦਾ, ਕਿਉਂਕਿ ਮ, ਜਿਹੜਾ ਇਹ ਮੈਂਡੇਟ ਆ, ਇਹਦੇ ਵਿੱਚ ਜ਼ਰੂਰ ਪਾਰਟੀਸਪੇਟ ਕਰਨਾ ਚਾਹੀਦਾ, ਇਨਸਟੈਡ ਕਿ ਬਾਅਦ ਵਿੱਚ ਕ੍ਰਿਬ ਕਰਨੋਂ ਕਿ ਫਲਾਨੀ ਪਾਰਟੀ ਮਾੜਾ ਕਰ ਰਹੀ ਆ ਜਾਂ ਫਲਾਨਾ ਨੇਤਾ ਮਾੜਾ ਕਰ ਰਿਹਾ। ਤੁਸੀਂ ਉਹਦੇ ਵਿੱਚ ਆਪਣੀ ਵੋਟ ਦਾ ਇਸਤੇਮਾਲ ਕਰਕੇ ਤੇ ਤੁਸੀਂ ਆਪਣਾ ਪਸੰਦੀਦਾ ਜਿਹੜਾ ਉਹ ਨੇਤਾ ਚੁਣ ਸਕਦੇ ਹੋ।
ਦੇਖਿਆ ਜਾਂਦਾ ਲਗਾਤਾਰ ਗਰਮੀ ਵੀ ਵੱਧ ਰਹੀ ਹੈ, ਦੇਖਣ ਨੂੰ ਮਿਲਿਆ ਲੋਕ ਪਹਿਲ ਦੇ ਆਧਾਰ ਸਵੇਰੇ ਹੀ ਕਿਹੜੇ ਆਪਣੇ ਆਪਣੇ ਮੋਰਨਿੰਗ ਕਿਹੜੇ ਵੋਟ।
ਨਹੀਂ, ਸਵੇਰੇ ਪ- ਬਿਲਕੁਲ ਮੈਂ ਦੇਖ ਰਿਹਾ ਵੀ ਮੇਰੇ ਕਿਊਜ਼ ਲੱਗੀਆਂ ਹੋਈਆਂ, ਜਿਹੜੇ ਅ, ਮੇਰਾ ਜਿਹੜਾ ਪਿੰਡ ਆ ਅ, ਜਿੱਥੇ ਸਾਡੀ ਅ, ਵੋਟ ਹੈਗੀ ਆ। ਸੋ ਮੈਨੂੰ ਲੱਗਦਾ ਕਿ ਲੋਕਾਂ ਦੇ ਵਿੱਚ ਅਰਲੀ ਰੁਝਾਨ ਜਿਹੜੇ ਹੈਗੇ ਆ।
ਮੈਂ ਲੋਕਾਂ ਦਾ ਸਤਿਕਾਰ ਕਰਦਾ, ਐਡੇ ਐਡੇ ਬਜ਼ੁਰਗ, ਐਡੇ ਐਡੇ ਮਹਾਨ ਸੀਨੀਅਰ ਸਿਟੀਜ਼ਨ, ਤੇ ਵੋਟਾਂ ਪਾ ਰਹੇ ਨੇ। ਤੇ ਆਹ ਦੇਖੋ ਬਜ਼ੁਰਗ ਆਇਓ ਇੱਕ ਮਿੰਟ ਜੀ, ਪਚਾਸੀ ਸਾਲ ਦੇ ਮੇਰੇ ਬਦਲਾ ਵੋਟ ਪਾਣ ਆਏ ਨੇ। ਆਹ ਬਜ਼ੁਰਗ ਵੇਖੋ, ਖੁੰਡੀ ਫੜ ਕੇ ਵੋਟ ਪਾਣ ਆਏ ਨੇ।
ਉਹ ਬਾਊ ਜੀ, ਅਸੀਂ ਤੁਹਾਡੇ ਕਰਕੇ ਆਏ ਆ।
ਇਹ ਇਹ ਸਾਰਾ ਇਹ ਸਾਰਾ ਮੋਦੀ ਜੀ ਦਾ ਉਤਸ਼ਾਹ ਆ।
ਨਹੀਂ, ਇਹ ਨਾ ਕਹਿਓ ਅਸੀਂ ਨੋ ਨਾਟ ਓਨਲੀ ਫਾਰ you particular.
ਅੱਛਾ, ਨਹੀਂ ਕਹਿੰਦੇ, ਚਲੋ ਚਲੋ। ਤੇ ਉਹਦੇ ਚ ਉਹਦੇ ਚ ਉਹਦੇ ਚ ਉਹਦੇ ਚ ਇਹ ਲੀਡਰਾਂ ਕਰਕੇ ਨਹੀਂ ਆਏ, ਇਹ ਹਮੇਸ਼ਾ ਦੇਸ਼ ਨੂੰ ਦੇਸ਼ ਦੇਸ਼ ਨੂੰ ਦੇਸ਼ ਨੂੰ ਪਿਆਰ ਕਰਦੇ ਨੇ।
ਮੈਂ ਤੁਹਾਨੂੰ ਦੱਸਾਂ, ਅਸੀਂ ਲੀਡਰਾਂ ਕਰਕੇ ਨਹੀਂ ਆਏ। ਇਹ ਅਸੀਂ ਤਾਂ ਜੀ ਪਰਸਨਲ ਰਿਲੇਸ਼ਨ ਆ ਸਾਡੇ। ਵਾਹ ਵਾਹ ਵਾਹ।
ਸਾਡਾ ਬਹੁਤ ਪਿਆਰ ਏ। ਇਹ ਕਹਿੰਦੇ ਮੈਂ ਫੈਮਿਲੀ ਰਿਲੇਸ਼ਨ ਚ ਆਇਆ ਤੁਹਾਡੇ ਵੱਲ, ਇਹਨਾਂ ਦੀ ਮਿਹਰਬਾਨੀ। ਪਰ ਬਜ਼ੁਰਗ ਦਾ ਆਣਾ ਹੀ ਬੜਾ ਹੈ, ਨਹੀਂ ਤੇ ਕਹਿੰਦੇ ਗਰਮੀ ਇੰਨੀ, ਕਿਵੇਂ ਜਾਣਾ ਹੈ।
ਇਹ ਇਹਨਾਂ ਕਰਕੇ ਆਏ ਆ। ਇਹਨਾਂ ਕਰਕੇ, ਮੋਦੀ ਕਰਕੇ ਨਹੀਂ।
ਤੇ ਚਲੋ ਸਾਡੇ ਕਰਕੇ ਸਹੀ, ਤੇ ਇੱਕ ਪਰਿਵਾਰ ਆ ਅਸੀਂ। ਆਹ ਦੇਖੋ, ਇਹਨਾਂ ਨੇ ਵੀ ਖੁੰਡੀ ਫੜੀ ਹੈ। ਮੈਂ ਤਾਂ ਹੈਰਾਨ ਆ ਕਿ ਸੀਨੀਅਰ ਸਿਟੀਜ਼ਨ ਕਿੰਨਾ ਤੇ ਨੌਜਵਾਨ ਕਿੰਨਾ ਮੁੱਕਿਆ ਪਿਆ ਸਾਡੇ ਪੰਜਾਬ 'ਚ, ਜਿਹੜਾ ਬਾਹਰ ਜਾਈ ਜਾਂਦਾ। ਇਹਨਾਂ ਦੀ ਕਿਰਪਾ ਨਾਲ ਪੰਜਾਬ ਵਸ ਰਿਹਾ, ਇਹਨਾਂ ਦੀ ਕਿਰਪਾ ਨਾਲ ਚੱਲ ਰਿਹਾ। ਸਾਰੀ ਉਮਰ ਇਹਨਾਂ ਨੇ ਮਿਹਨਤਾਂ ਕੀਤੀਆਂ ਨੇ ਤੇ ਅੱਜ ਦੇਸ਼ ਦਾ ਭਲਾ ਮੰਗਦੇ ਨੇ ਕਿ ਅਸੀਂ ਹਰ ਵੇਲੇ ਇਸ ਦੇਸ਼ ਦੀ ਮੰਗ ਮੰਗੀਏ ਕਿ ਕਿਵੇਂ ਇਹ ਉਪਜਾਊ ਬਣੇਗਾ, ਕਿਵੇਂ ਵਧੀਆ ਬਣੂਗਾ, ਕਿਵੇਂ ਪੰਜਾਬ ਉਪਜਾਊ ਸੀ, ਕੀ ਸਹੂਲਤਾਂ ਚਾਹੀਦੀਆਂ। ਹਰ ਗੱਲ ਦਾ ਨਿਰਣਾ ਕਰਦੇ ਨੇ। ਇਹ ਬੜੀ ਨਿਰਣੇ ਨਾਲ ਵੋਟ ਪੈਂਦੀ ਹੈ ਤੇ ਸਾਡੇ ਖਾਸ ਕਰਕੇ ਰਿੰਕੂ ਜੀ ਜ਼ਰੂਰ ਜਿੱਤਣਗੇ।
ਨਹੀਂ ਨਹੀਂ, ਮੈਂ ਤਾਂ ਨਹੀਂ।
ਤੁਸੀਂ ਬੜਾ ਹੌਸਲੇ 'ਚ ਦਿਖਾਈ ਦੇ ਰਹੇ ਹੋ ਅੱਜ।
ਮੈਂ ਕਦੀ ਹੌਸਲਾ ਟੁੱਟਿਆ ਵੀ ਵੇਖਿਆ ਤੁਸੀਂ ਮੇਰਾ? ਜਿੱਥੇ ਖੜੇ ਆਪਾਂ ਬਾਬਾ ਫਰੀਦ ਦੇ ਪਵਿੱਤਰ ਸਥਾਨ ਤੇ, ਇੱਥੇ ਆ ਕੇ ਤੇ ਇਹਨੂੰ ਤਦੇ ਤੇ ਕਹਿੰਦੇ ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ। ਇਸ ਕਰਕੇ ਖੁਸ਼ ਰਹਿਣਾ ਚਾਹੀਦਾ, ਹੁਕਮ 'ਚ ਰਹਿਣਾ ਚਾਹੀਦਾ। ਸਾਡੇ ਸਤਿਗੁਰ ਕਹਿੰਦੇ ਖੁਸ਼ ਰਿਹਾ ਕਰ।
ਕਿਵੇਂ ਦਾ ਮਾਹੌਲ ਵੇਖਿਆ ਬਾਹਰ ਜਾ ਕੇ ਆਏ ਹੋ?
ਠੀਕ ਹੈ, ਬਹੁਤ ਅੱਛਾ ਮਾਹੌਲ ਹੈ।
ਤੁਸੀਂ ਵੀ ਅੱਜ ਆਪਣੀ ਵੋਟ ਦਾ ਇਸਤੇਮਾਲ ਕੀਤਾ ਤੇ ਅ, ਫਰੀਦਕੋਟ ਦਾ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਹਾਂਜੀ,
ਫਰੀਦਕੋਟ ਕਿਹੜੇ ਕਿਹੜੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਾ ਕੇ ਆਏ ਹੋ, ਕਿਸ ਤਰੀਕੇ ਦਾ ਰਿਸਪੌਂਸ ਰਿਹਾ?
ਸਭ ਜਗ੍ਹਾ ਸਭ ਜਗ੍ਹਾ ਬਹੁਤ ਅੱਛਾ ਹੈ ਜੀ, ਬਹੁਤ ਵਧੀਆ ਜੀ, ਬੜੀ ਕਿਰਪਾ ਮਹਾਰਾਜ ਦੀ।
ਬਾਬਾ ਫਰੀਦ ਦਾ ਧੰਨਵਾਦ ਕਰਨ ਆਏ ਹੋ ਫਿਰ?
ਨਹੀਂ, ਇਹ ਤਾਂ ਗੱਲਾਂ ਪਰਸਨਲ ਨੇ ਮੇਰੀਆਂ, ਜਿਹੜੀਆਂ ਮੇਰੀਆਂ ਤੇ ਸਤਿਗੁਰ ਦੀਆਂ ਗੱਲਾਂ ਨੇ, ਇਹ ਤਾਂ ਬਹੁਤ ਪਰਸਨਲ ਆ। ਮੱਥਾ ਟੇਕਣਾ ਆ ਕਹੀਦਾ, ਨੱਕ ਰਗੜਨਾ, ਨੱਕ ਰਗੜਨਾ।
ਨਹੀਂ, ਤੁਹਾਡੇ ਬੁੱਲਾਂ ਦਾ ਹਾਸਾ ਤੇ ਤੁਹਾਡਾ ਹੌਸਲਾ ਦੱਸਦਾ ਨਾ ਜੀ।
ਮੈਨੂੰ ਰੋਂਦਿਆਂ ਕਦੋਂ ਵੇਖਿਆ ਤੁਸੀਂ? <laughs> ਦੋ ਮਹੀਨੇ ਹੋ ਗਏ, ਹੱਸਦਾ ਹੀ ਰਹਿਣਾ ਮੈਂ, ਮੁਸਕਰਾਉਂਦਾ ਹੀ ਰਹਿਣਾ।
ਅੱਜ ਇੱਕ ਤਰੀਕ ਨੂੰ ਸੱਤ ਵਜੇ ਤੋਂ VOTING ਸ਼ੁਰੂ ਹੋਈ ਹੈ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਅਪੀਲ ਕਰੂੰਗੀ ਕਿ ਆਪਣੀ ਆਪਣੀ ਵੋਟ ਦਾ ਜ਼ਰੂਰ ਇਸਤੇਮਾਲ ਕਰੋ, ਕਿਉਂਕਿ ਇਹਦੇ ਵਿੱਚ ਦੇਸ਼ ਦਾ ਭਵਿੱਖ ਹੈ ਔਰ ਸਾਨੂੰ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ। ਮੈਂ ਵੀ ਵੋਟ ਪਾ ਕੇ ਆਈ ਹਾਂ। ਸੋ ਆਓ ਸਾਰੇ ਰਲ ਕੇ ਦੇਸ਼ ਦੇ ਭਵਿੱਖ ਨੂੰ, ਦੇਸ਼ ਦੀ ਤਰੱਕੀ ਨੂੰ ਸਾਥ ਦਈਏ ਔਰ ਵੋਟਾਂ ਪਾਉਣ ਜ਼ਰੂਰ ਆਈਏ।
ਗਰਮੀ ਦੇ ਵਿੱਚ ਪ੍ਰਸ਼ਾਸਨ ਵੱਲੋਂ ਕੀਤੇ ਗਏ ਪ੍ਰਬੰਧ ਕਿੱਦਾਂ ਦੇ ਲੱਗਦੇ ਨੇ, ਕਿ ਸਾਰੇ ਅਰੇਂਜਮੈਂਟ ਪੂਰੇ ਨੇ?
ਠੀਕ ਹੈ, ਗਰਮੀ ਹੈ ਔਰ ਚਾਹੀਦੀ ਹੈ ਕਿ ਪੱਖੇ ਵਗੈਰਾ ਲਗਾ ਦੇਣੇ ਚਾਹੀਦੇ ਸੀ ਬਾਹਰ ਵੀ, ਪਰ ਕੋਈ ਨਹੀਂ, ਅਰੇਂਜ ਹੋ ਰਿਹਾ, ਸਾਰਾ ਕੁਝ ਠੀਕ ਹੋ ਜਾਊਗਾ। ਵੋਟਰ ਨੂੰ ਕੋਈ ਵੀ ਮੁਸ਼ਕਲ ਨਹੀਂ ਆਊਗੀ ਵੋਟ ਪਾਉਣ ਲਈ। ਔਰ ਮੈਂ ਅਪੀਲ ਕਰੂੰਗੀ ਕਿ ਗਰਮੀ ਦੀ ਪਰਵਾਹ ਵੀ ਨਾ ਕਰਕੇ ਵੋਟ ਪਾਉਣ ਜ਼ਰੂਰ ਆਓ।
ਮੈਂ ਅੱਜ ਦੇਸ਼ ਦਾ ਨਾਗਰਿਕ ਹੋਣ ਦੇ ਨਾਤੇ ਆਪਣੀ ਵੋਟ ਆਪਣੇ ਪਿੰਡ ਠੰਡਲ ਵਿਖੇ ਇੱਕ ਸੌ ਇਕਹੱਤਰ ਨੰਬਰ ਬੂਥ 'ਤੇ ਪਾਈ ਆ ਔਰ ਮੈਨੂੰ ਖੁਸ਼ੀ ਆ ਕਿ ਇਸ ਵਾਰੀ ਮੈਂ ਆਪ ਲੋਕ ਸਭਾ ਦਾ ਕੈਂਡੀਡੇਟ ਹੋਣ ਦੇ ਨਾਤੇ ਆਪਣੀ ਵੋਟ ਪਾਈ ਆ। ਮੈਨੂੰ ਬਹੁਤ ਮਾਣ ਹੋਇਆ ਇਸ ਗੱਲ 'ਤੇ। ਸੋ ਸਾਰੇ ਹੀ ਆਪਣੇ ਇਲਾਕਾ ਨਿਵਾਸੀਆਂ ਨੂੰ, ਹਲਕਾ ਨੰਬਰ ਹੁਸ਼ਿਆਰਪੁਰ ਦੇ ਵੋਟਰਾਂ ਨੂੰ ਅਪੀਲ ਕਰਦਾ ਕਿ ਸਾਰੇ ਆਪਾਂ ਆਪਣੀ ਵੋਟ ਜਿਹੜੀ ਆ ਉਹ ਸਹੀ ਟਾਈਮ 'ਤੇ ਇਸਤੇਮਾਲ ਕਰੋ ਅਤੇ ਗਰਮੀ ਦਾ ਮੌਸਮ ਆ, ਠੰਡ ਠੰਡੇ ਆਪਣੀਆਂ ਵੋਟਾਂ ਪਾਓ, ਅਮਨ ਅਮਾਨ ਨਾਲ ਵੋਟਾਂ ਪਾਓ। ਇੰਨੀਆਂ ਬੇਨਤੀਆਂ ਕਰਦਾ ਹੋਇਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਚਲੋ, ਮੈਂ ਆਪਣੀ ਵੋਟ ਜਿਹੜੀ ਪਾ ਕੇ ਆਇਆ ਦੇਸ਼ ਦੀ ਸੁਰੱਖਿਆ ਲਈ, ਦੇਸ਼ ਦੀ ਮਜ਼ਬੂਤੀ ਲਈ ਔਰ ਜੋ ਦੇਸ਼ ਦੀ ਸਰਕਾਰ ਕੰਮ ਕਰ ਰਹੀ ਹੈ ਉਹਨੂੰ ਹੱਲਾਸ਼ੇਰੀ ਦੇਣ ਲਈ, ਉਹਨੂੰ ਥਾਪੀ ਦੇਣ ਲਈ।
ਠੀਕ ਹੈ ਜੀ, ਕਿੰਨਾ ਕੁ ਉਤਸ਼ਾਹ ਨਜ਼ਰ ਆ ਰਿਹਾ ਲੋਕਾਂ ਦੇ ਵਿੱਚ, ਕਿਉਂਕਿ ਸੱਤ ਵਜੇ ਤੋਂ ਪਹਿਲਾਂ ਹੀ ਲਾਈਨ ਲੱਗੀ ਹੋਈ ਸੀ ਕਾਫੀ ਲੰਬੀ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਉਤਸ਼ਾਹ ਆ, ਪਰ ਉਹ ਕੁਛ ਸਲੋ VOTING ਆ, ਉਹ ਵੀ ਲੋਕਾਂ ਨੂੰ ਤਕਲੀਫ ਦੇ ਰਹੀ ਆ। ਇੱਕ ਇੱਥੇ ਸਤੱਤਰ ਨੰਬਰ ਬੂਥ ਆ, ਉਹਦੀ ਮਸ਼ੀਨ ਹੀ ਨਹੀਂ ਚੱਲੀ ਹੁਣ ਤੱਕ, ਅੱਧਾ ਘੰਟਾ ਹੋ ਚੱਲਾ ਹੋ ਚੱਲਾ, ਉਹ ਲੋਕੀ ਬੜੇ ਪਰੇਸ਼ਾਨ ਆ। ਅਠੱਤਰ ਨੰਬਰ ਬੂਥ ਜਿੱਥੇ ਮੈਂ ਵੋਟ ਪਾ ਕੇ ਆਇਆ, ਉੱਥੇ ਬੜੀ ਲੰਬੀ ਲਾਈਨ ਲੱਗ ਗਈ, ਬਹੁਤ ਸਲੋ VOTING ਆ ਤੇ ਥੋੜ੍ਹਾ ਧਿਆਨ ਦੇਣਾ ਚਾਹੀਦਾ ਇਲੈਕਸ਼ਨ 'ਤੇ।
ਕੀ ਲੱਗਦਾ ਕਿ ਇਹਨਾਂ ਮੁੱਦਿਆਂ ਨੂੰ ਲੈ ਕੇ ਲੋਕਾਂ ਨੂੰ ਜਿਹੜੀ ਵੋਟ ਕਰਨੀ ਚਾਹੀਦੀ ਹੈ ਜੀ?
ਲੋਕੀ ਲੀਡਰ ਵੀ ਦੇਖਦੇ ਆ, ਮੁੱਦੇ ਵੀ ਦੇਖਦੇ ਆ ਔਰ ਕੁਝ ਕਾਰਗੁਜ਼ਾਰੀਆਂ ਵੀ ਦੇਖਦੇ ਆ। ਸਭ ਦੀਆਂ ਕਾਰਗੁਜ਼ਾਰੀਆਂ ਵੀ ਸਾਹਮਣੇ ਆ, ਮੁੱਦੇ ਵੀ ਸਾਹਮਣੇ ਆ ਤੇ ਲੀਡਰ ਵੀ ਸਾਹਮਣੇ।
ਸਭ ਤੋਂ ਦੁਨੀਆ ਦੀ ਵੱਡੀ ਡੈਮੋਕ੍ਰੈਟਿਕ ਐਕਸਰਸਾਈਜ਼ ਹੋ ਰਹੀ ਹੈ ਤੇ ਲੋਕੀ ਆਪਣਾ ਐਕਸਰਸਾਈਜ਼, ਆਪਣਾ ਰਾਈਟ ਐਕਸਰਸਾਈਜ਼ ਕਰਦੇ ਨੇ ਅੱਜ। ਤੇ ਤੁਹਾਨੂੰ ਰਿਜ਼ਲਟ ਦੇਖੋ, ਮੀਡੀਆ ਤੋਂ ਜ਼ਿਆਦਾ ਕੌਣ ਜਾਣਦਾ ਹੈ, ਲੇਕਿਨ ਅਲਟੀਮੇਟਲੀ ਇਹ ਲੋਕੀ ਡਿਸਾਈਡ ਕਰਦੇ ਨੇ। ਮੈਂ ਸਾਰੇ ਭਾਰਤ ਦੇ ਵੋਟਰਸ ਨੂੰ ਅਪੀਲ ਕਰਦਾ ਹਾਂ ਕਿ ਅੱਜ ਸ਼ਾਮ ਤੱਕ ਆਪਾਂ ਮੈਕਸਿਮਮ ਨੰਬਰਸ ਨਾਲ ਵੋਟ ਕਰੀਏ ਔਰ ਖਾਸ ਤੌਰ ਤੇ ਅੰਮ੍ਰਿਤਸਰ ਨੂੰ, ਔਰ ਅੰਮ੍ਰਿਤਸਰ ਦੀ ਵੋਟ ਐਤਕਾਂ ਅੰਮ੍ਰਿਤਸਰ ਦੀ ਪ੍ਰਗਤੀ, ਡਿਵੈਲਪਮੈਂਟ ਲਈ ਹੋਵੇ। ਤੁਸੀਂ ਸਭ ਜਾਣਦੇ ਹੋ ਕਿ ਅੰਮ੍ਰਿਤਸਰ ਦੀ ਸਿਚੁਏਸ਼ਨ ਕੀ ਹੈ। ਮੈਂ ਉਹਦੇ ਤੇ ਵਰਣਨ ਹੁਣ ਅੱਜ ਨਹੀਂ ਕਰਨਾ ਚਾਹੁੰਦਾ ਕਿਉਂਕਿ ਕਾਫੀ ਵਾਰੀ ਕੀਤਾ ਆ, ਲੇਕਿਨ ਮੈਨੂੰ ਕੌਨਫੀਡੈਂਸ ਹੈ ਤੇ ਤੁਸੀਂ ਵੀ ਫੀਲ ਕਰ ਰਹੇ ਹੋਵੋਗੇ ਕਿ ਐਤਕਾਂ ਅੰਮ੍ਰਿਤਸਰ 'ਚ ਡਿਵੈਲਪਮੈਂਟ ਦੀ ਹਨੇਰੀ ਆ ਰਹੀ ਹੈ। ਤੇ ਅਗਲੇ ਕੁਝ ਦਿਨਾਂ 'ਚ ਜਿਸ ਦਿਨ ਜਦੋਂ ਰਿਜ਼ਲਟ ਆਏਗਾ, ਤੁਸੀਂ ਦੇਖ ਲਓਗੇ। ਬਾਕੀ ਮੇਰਾ ਕੈਂਪੇਨ ਬੜਾ ਸਿੱਧਾ ਤੇ ਸਟ੍ਰੇਟ ਫਾਰਵਰਡ ਸੀ ਔਰ ਅੰਮ੍ਰਿਤਸਰ ਦੀ ਪ੍ਰਗਤੀ ਤੇ ਡਿਵੈਲਪਮੈਂਟ ਦੀ।
ਅੱਜ ਅਸੀਂ ਰੱਬ ਦੀ ਮਿਹਰ ਮੁਤਾਬਕ ਤੀਜੀ ਵਾਰ ਜਿਹੜਾ ਪਾਰਟੀ ਨੇ ਵਿਸ਼ਵਾਸ ਮੇਰੇ 'ਚ ਲਿਆ ਔਰ ਲੋਕਾਂ ਦੀ ਮਿਹਰ ਸਦਕਾ ਟਿਕਟ ਮਿਲੀ, ਉਹਦੇ ਵਾਸਤੇ ਅੱਜ ਚੋਣ ਪ੍ਰਚਾਰ ਤੋਂ ਬਾਅਦ ਜਿਹੜਾ ਦੇਸ਼ ਦੇ ਵਿੱਚ ਅਖੀਰਲੇ ਫੇਜ਼ ਦੀ ਇਲੈਕਸ਼ਨ ਹੈ, ਉਹਦੇ ਵਾਸਤੇ ਮਤਦਾਨ ਹੋਣਾ ਹੈ ਔਰ ਅਸੀਂ ਅੱਜ ਉਹਦੇ 'ਚ ਮੈਂ ਆਪਣੀ ਵੋਟ ਵੀ ਕਾਸਟ ਕਰਨ ਆਇਆ ਔਰ ਹਰ ਕੋਈ ਇਹਦੇ 'ਚ ਵੋਟ ਕਾਸਟ ਕਰਨ ਆ ਰਿਹਾ।
ਲੋਕਾਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਇਸ ਦਿਨ ਦਾ, ਕਿਉਂਕਿ ਇੱਕ ਅ, ਤਿਉਹਾਰ ਦੀ ਤਰ੍ਹਾਂ ਮਨਾਇਆ ਜਾਂਦਾ। ਲੋਕ ਆਪਣਾ ਗੁੱਸਾ ਵੀ ਕੱਢਦੇ ਨੇ, ਖੁਸ਼ੀ ਵੀ ਜ਼ਾਹਿਰ ਕਰਦੇ ਨੇ ਜਦੋਂ ਵੋਟਾਂ ਹੁੰਦੀਆਂ।
ਦੇਖੋ, ਗੁੱਸਾ, ਖੁਸ਼ੀ, ਇਹ ਇਹ ਆਪਾਂ ਇਸ ਚੀਜ਼ ਨੂੰ ਲੈ ਲੈਂਦੇ ਆ, ਪਰ ਇਹੀ ਤੇ ਇਹਦੀ ਖੂਬਸੂਰਤੀ ਹੈ। ਜੇ ਗੁੱਸਾ ਖੁਸ਼ੀ ਨਹੀਂ ਹੋਊਗੀ ਤੇ ਲੋਕ ਫਿਰ ਕੰਮ ਕਿੱਦਾਂ ਕਰਨਗੇ? ਲੋਕਾਂ ਨੂੰ ਹੁਣ ਸਮਝ ਪੈ ਗਈ ਵੀ ਕ- ਕੰਮ ਦੇ ਆਧਾਰ ਤੇ ਵੋਟ ਮਿਲਣੀ ਹੈ। ਤੁਸੀਂ ਮਤਲਬ ਕਿਸੇ ਨੂੰ ਡਰਾ ਕੇ, ਧਮਕਾ ਕੇ ਵੋਟਾਂ ਨਹੀਂ ਲੈ ਸਕਦੇ।
ਔਜਲਾ ਸਾਹਿਬ, ਬਹੁਤ ਦੂਜਾ ਦੂਜਾ ਅਜਨਾਲੇ ਵਿੱਚ ਇਹ ਕਾਂਡ ਆ ਜੀ।
ਇੱਕ ਔਜਲਾ ਸਾਹਿਬ, ਰਾਤ ਗੋਲੀकांड ਵੀ ਹੋਇਆ ਅਜਨਾਲੇ ਵਿਖੇ, ਤਾਂ ਉਹ ਚੀਜ਼ ਨੂੰ ਕਿਵੇਂ ਵੇਖਦੇ ਹੋ?
ਦੇਖੋ, ਦੂਜਾ ਨਹੀਂ, ਤੀਜੀ ਵਾਰੀ ਹੋ ਗਿਆ ਜਿਹੜਾ ਇਲੈਕਸ਼ਨ ਚੱਲਦਾ ਅੰਮ੍ਰਿਤਸਰ ਦੇ ਵਿੱਚ।
ਜੀ
ਪਹਿਲਾਂ ਆਪਣੀ ਰੈਲੀ ਤੇ ਹੋਇਆ, ਫਿਰ ਉਹ ਡ- ਵਨੀਤ ਮਹਾਜਨ ਐਡਵੋਕੇਟ, ਉਹਦੀ ਗੱਡੀ ਨੂੰ ਗੋਲੀਆਂ ਵੱਜੀਆਂ।
ਹੂੰ ਹੂੰ
ਫਿਰ ਤੁਸੀਂ ਆਇਆ ਦਾ ਕੱਲ ਮਤਲਬ ਇੱਕ ਮੌਤ ਹੋ ਗਈ ਜਵਾਨ ਦੀ। ਸੋ ਬੇਖੌਫ ਲਾਅ ਐਂਡ ਆਰਡਰ ਤੇ ਤੁਹਾਨੂੰ ਪਤਾ ਬਹੁਤ ਮਾੜੀ ਹਾਲਤ ਹੈ, ਉਹ ਤੇ ਸਾਰਿਆਂ ਨੂੰ ਹੀ ਪਤਾ ਹੈ। ਸੋ ਇਹ ਤੇ ਸਰਕਾਰ ਦਾ ਫੇਲੀਅਰ ਹੈ ਬਹੁਤ ਵੱਡਾ ਕਿ ਸਰਕਾਰ ਨੂੰ ਧਿਆਨ
ਔਜਲਾ ਸਾਹਿਬ, ਤੁਸੀਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਬੀਤੇ ਕੱਲ੍ਹ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਹਜੇ ਤੱਕ ਅ, ਆਪਣੀ ਕਿਤੇ ਨਾ ਕਿਤੇ ਪ੍ਰਚਾਰ ਕਰਨ ਦੇ ਵਿੱਚ ਲੱਗੀ ਆ।
ਆ ਹੁਣ ਵੀ ਕੱਲ ਆ ਰਹੀਆਂ ਹੁਣ ਵੀ। ਹੁਣ ਦੇਖੋ, ਫੇਕ ਕਾਲਾਂ ਮਤਲਬ ਸਾਰਿਆਂ ਦੀ ਆਵਾਜ਼ਾਂ ਬਣਾਈਆਂ ਨੇ, ਸੁ- ਸੁੱਖੀ ਰੰਧਾਵੇ ਦੀ, ਮੇਰੀ, ਮਤਲਬ ਵੇਖੋ ਆਡੀਓ ਆਡੀਓ ਤਿਆਰ ਕਰ ਲਈ ਸਾਡੀ ਆਵਾਜ਼ 'ਚ, ਅਜੀਤ ਮਹਿੰਦਰ ਸਿੱਧੂ ਦੀ, ਚੰਨੀ ਹੁਣਾਂ ਦੀ, ਮਤਲਬ ਹਰ ਇੱਕ ਜਿਹੜਾ ਜਿਹੜਾ ਜਿੱਤ ਰਿਹਾ ਉਹਦੀਆਂ ਆਵਾਜ਼ਾਂ ਮਤਲਬ ਬਣਾ ਕੇ ਇਹ ਮਾੜੇ ਹੱਥ ਕੰਡੇ ਨੇ। ਦੇਖੋ, ਲੋਕਤੰਤਰ 'ਚ ਤੁਸੀਂ ਇਹੋ ਜਿਹੀ ਹਰਕਤਾਂ ਕਰੋਗੇ, ਤੁਹਾਡੇ ਦੇ ਬੱਚੇ ਕੀ ਯਕੀਨ ਕਰਨਗੇ?
ਵੋਟ ਪਾਈ ਹੈ। ਲੈ, ਲੋਕਤੰਤਰ ਦਾ ਪਰਵ ਆ, ਉਤਸਵ ਆ, ਇਹਦੇ ਚ ਸਭ ਨੂੰ ਵੋਟ ਪਾਉਣੀ ਚਾਹੀਦੀ ਆ। ਠੀਕ ਹੈ, ਮੈਂ ਕੈਂਡੀਡੇਟ ਹਾਂ, ਪਰ ਮੈਂ ਹਮੇਸ਼ਾ ਹੀ ਵੋਟ ਕਰਦਾ। ਮੈਂ ਕਦੀ ਜ਼ਿੰਦਗੀ 'ਚ ਆਪਣੀ ਵੋਟ ਮਿਸ ਨਹੀਂ ਕੀਤੀ ਤੇ ਮੈਂ ਸਭ ਨੂੰ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਵੋਟ ਜ਼ਰੂਰ ਕਰੋ, ਕਿਉਂਕਿ ਵੋਟ ਹੀ ਆ ਜਿਹੜੀ ਤੁਹਾਡੀ ਆਪਣੀ ਜਿਹੜੀ ਭਾਵਨਾ ਵਾ, ਉਹ ਦੇਸ਼ ਪ੍ਰਤੀ, ਆਪਣੇ ਸ਼ਹਿਰ ਪ੍ਰਤੀ, ਆਪਣੀ ਜੋ ਤੁਸੀਂ ਆਉਣ ਵਾਲੇ ਪੰਜ ਸਾਲ 'ਚ ਕਰਨਾ ਚਾਹੁੰਦੇ ਜੇ, ਉਹਦੇ ਪ੍ਰਤੀ ਤੁਹਾਡੀ ਜਿਹੜੀ ਸਿੰਸੈਰਿਟੀ ਨੂੰ ਦਰਸਾਉਂਦੀ ਆ ਵੀ ਤੁਸੀਂ ਕਿੰਨੇ ਸਿੰਸੀਅਰ ਜੇ। ਨਹੀਂ ਤੇ ਅਸੀਂ ਡਿਸਕਸ਼ਨ ਕਰਦੇ ਰਹੀਏ ਪੰਜ ਸਾਲ, ਅਸੀਂ ਪੰਜ ਸਾਲ ਅਸੀਂ ਫਿਰ ਕਿੰਤੂ ਪਰੰਤੂ ਕਰਦੇ ਰਹੀਏ, ਹੈਂ, ਫਿਰ ਵੀ ਇਹ ਨਹੀਂ ਠੀਕ, ਇਹ ਨਹੀਂ ਠੀਕ, ਫਿਰ ਉਹ ਠੀਕ ਨਹੀਂ ਹੈ। ਜੇ ਆਪਾਂ ਇਹਦਾ ਪਾਰਟ ਨਹੀਂ ਬਣਦੇ, ਇਸ ਉਤਸਵ ਦਾ ਹਿੱਸਾ ਨਹੀਂ ਬਣਦੇ, ਜੇ ਅਸੀਂ ਵੋਟ ਕਾਸਟ ਨਹੀਂ ਕਰਦੇ, ਤੇ ਫਿਰ ਅਸੀਂ ਕਿੰਤੂ ਪਰੰਤੂ ਕਰਨ ਦੇ ਵੀ ਹੱਕਦਾਰ ਨਹੀਂ ਰਹਿੰਦੇ।
ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਗੱਲ ਕੀਤੀ ਕਿ ਇੱਕ ਉਮੀਦਵਾਰ ਨੇ ਨਾਅਰਾ ਦਿੱਤਾ, ਦਿਲ ਦੀ ਸੁਣੋ, ਤੁਸੀਂ ਕਿਹਾ ਦਿਲ ਦਿਮਾਗ ਦੀ ਸੁਣੋ।
ਹਮੇਸ਼ਾ ਹੀ ਜਿਹੜਾ ਵਾ ਮਤਦਾਨ, ਇਸੇ ਕਰਕੇ ਮੈਂ ਨਾ ਇਹਦਾ ਨਾਂ ਕਿਸੇ ਟਾਈਮ ਮਤਦਾਨ ਤੇ ਇਸੇ ਕਰਕੇ ਇਹਨੂੰ ਆਂਹਦੇ ਨਾ ਸਮਝ। ਆਪਾਂ ਵੋਟ ਕਾਸਟ ਕਰਦੇ ਹਾਂ, ਉਹ ਦਾਨ ਹੀ ਕਰਦੇ ਹਾਂ, ਹੈ ਨਾ? ਵੋਟ ਪਾਉਂਦੇ ਹਾਂ, ਦਿੰਦੇ ਹਾਂ ਕਿਸੇ ਨੂੰ ਵੋਟ, ਤੇ ਮਤ ਨਾ ਮਤ ਨਾ ਦਈਏ, ਕਿਉਂਕਿ ਇਹ ਬੜੇ ਲੀਡਰ ਸ਼ੈਤਾਨ ਆ।
ਮਤਲਬ ਤੁਹਾਡਾ ਇਹ ਦਾਅਵਾ ਕਿ ਭਾਵੁਕ ਹੋ ਗਏ ਨਹੀਂ ਬਹੁਤ।
ਇਹ ਦਿਲ ਦੀ ਸੁਣ ਤਾਂ ਦਿਲ ਤੱਕ ਰੱਖਦੇ ਆ ਵੀ ਲੋਕਾਂ ਨੂੰ ਭਾਵੁਕ ਹੋ ਕੇ ਨਾ ਵੋਟ ਬੈਂਕ ਬਣੇ ਰਹੋ, ਸਾਡੀਆਂ ਜੇਬਾਂ 'ਚ ਪਏ ਰਹੋ, ਅਸੀਂ ਕੁਛ ਨਾ ਕਰੀਏ ਤੇ ਤੁਸੀਂ ਅਸੀਂ ਜੇਬਾਂ 'ਚ ਤੁਹਾਨੂੰ ਕੱਢੀਏ ਵੋਟ ਬੈਂਕ ਦੇ ਰੂਪ 'ਚ, ਫਿਰ ਜਿੱਤੀਏ, ਫਿਰ ਮੌਜਾਂ ਲਈਏ। ਤੁਸੀਂ ਨਰਕ 'ਚ ਰਹੋ ਭਾਵੇਂ ਤੇ ਭਾਵੇਂ ਚੰਗੇ ਰਹੋ, ਜੋ ਵੀ ਜਿਸ ਹਾਲਾਤ 'ਚ ਵੀ ਰਹੋ, ਅਸੀਂ ਫਿਰ ਨਾ ਤੁਹਾਨੂੰ ਪੰਜ ਸਾਲ ਪੁੱਛੀਏ ਤੇ ਫਿਰ ਤੁਹਾਨੂੰ ਟੀਕਾ ਵੋਟ ਕਹਿ ਕੇ, ਵੋਟ ਬੈਂਕ ਕਹਿ ਕੇ ਜੇਬ 'ਚੋਂ ਕੱਢੀਏ। ਇਸੇ ਕਰਕੇ ਮੈਂ ਨਾ ਉੱਤੇ ਦਿਮਾਗ ਦੀ ਸੁਣੋ, ਮਤਦਾਨ ਆ, ਮਤ ਇੱਥੇ ਹੀ ਆ। ਤਦ ਹੀ ਅਸੀਂ ਸਾਡਾ ਸਲੋਗਨ ਸੀ ਦਿਲ ਦਿਮਾਗ, ਦਿਲੋਂ ਦਿਮਾਗ ਦੀ ਸੁਣੋ, ਤੇ ਫਿਰ ਜਿਹਨੂੰ ਵੀ ਚੁਣਨਾ ਚਾਹੋ।
ਦੋ ਮਹੀਨੇ ਤੋਂ ਕੰਪੇਨ ਕਰ ਰਹੇ ਹੋ, ਲੱਗਦਾ ਕਿ ਲੋਕ ਹੁਣ ਦਿਮਾਗ ਦੀ ਸੁਣਨਗੇ?
ਬਿਲਕੁਲ, ਬਹੁਤ ਪੋਜ਼ੀਟਿਵ ਹੈ। ਐਤਕੀ ਲੋਕੀ ਮੈਰਿਟ ਬਣਾਉਂਦੇ ਪਏ ਆ, ਕੈਂਡੀਡੇਟ ਕੌਣ ਹੈ, ਚਾਰ ਕੈਂਡੀਡੇਟ ਹੈ, ਕੌਣ ਅਵੇਲੇਬਲ ਆ, ਕੌਣ ਅਸੈਸਿਬਲ ਆ, ਕਿਹਦਾ ਟਰੈਕ ਰਿਕਾਰਡ ਹੈ ਕੰਮ ਕਰਨ ਦਾ, ਕਿੰਨੇ ਕੁਛ ਕਰਕੇ ਵਿਖਾਇਆ, ਲੋਕਾਂ ਨੂੰ ਨੇੜੇ ਕੌਣ ਲੱਗਦਾ, ਹੈ ਨਾ? ਚਾਰ ਕੈਂਡੀਡੇਟ ਹੈ, ਕੱਲ੍ਹ ਨੂੰ ਪੰਜ ਸਾਲ ਹੈ ਅੱਗੇ, ਜੇ ਕਿਸੇ ਨੇ ਵੇਖਣਾ ਹੋਵੇ ਵੀ ਕੌਣ ਯਾਰ ਲੱਭੂਗਾ, ਤੇ ਇਹ ਚਾਰ ਕੈਂਡੀਡੇਟ ਜਿਹੜੇ, ਉਹਨਾਂ ਚੋਂ ਮੈਰਿਟ ਬਣਾਉਣੀ ਹੋਵੇ ਤੇ ਫਿਰ ਤੇ ਐਡਾ ਬਹੁਤਾ ਔਖਾ ਕੰਮ ਨਹੀਂਗਾ।
वोट कास्ट करना हमारा अधिकार भी है और कर्तव्य भी है, हमारी ड्यूटी है। तो मैं अपनी ड्यूटी पूरी किया हूँ एक वोटर के रूप में और एक एम एल ए के रूप में। मैं यही कहूँगा कि सबको अपना वोट कास्ट करना चाहिए और अच्छे से अच्छे कैंडिडेट को वोट कास्ट करना चाहिए, अपने से ज़्यादा लायक कैंडिडेट को वोट कास्ट करना चाहिए, ताकि वो व्यक्ति आगे से आगे लेकर के जाए सोसाइटी को, हमारे आने वाली जनरेशन को, क्योंकि आज हम कोई कैंपेनिंग नहीं कर सकते। तो हमारा मकसद ये होना चाहिए कि हमारी डेमोक्रेसी मजबूत हो, राजनीति स्वच्छ हो, हमारा देश मजबूत हो।
कुंवर जी, क्या कहना चाहिए, जो नए वोटर हैं उनको क्या अपील करना चाहिए, क्योंकि वो
नए वोटर को तो ज़रूर वोट करना चाहिए और हम पुराने वोटर्स को भी, पुराना इसमें मतलब राजनीति में और डेमोक्रेटिक प्रोसेस में कोई नया नहीं होता है। जब पहली बार वोटिंग राइट मिलता है तो एक मतलब एक्साइटमेंट ज़रूर होता है। तो मैं यही कहूँगा कि सबको वोट कास्ट करना चाहिए और अच्छे तरीके से कास्ट करना चाहिए। और जो यंग जनरेशन है वो अपना आने वाला फ्यूचर देखता है और उसको हमेशा अपने फ्यूचर के ऊपर उसका ध्यान होता है। तो ऐसे कैंडिडेट और ऐसी पार्टी की तरफ हो जाते हैं जिससे कि लगे कि मतलब ये पार्टी और ये कैंडिडेट हमें आगे लेकर के जाएगा, तो उस आधार पर वो वोट करते हैं।
कुंवर जी, कितनी आपको लगता है सीट्स इस बार आम आदमी पार्टी को आएंगी तेरह में से?
देखिए, आज चूँकि इलेक्शन का दिन है तो ये सब चीज़ मैं छः बजे के बाद आपको बताऊंगा। जो पॉलिटिकल बातें होंगी वो छः बजे के बाद ही, क्योंकि कैंपेनिंग और ये सब अच्छा नहीं लगता है।
ठीक है। राघव इधर हो जा तू। जी।
हम पढ़े लिखे लोग हैं, हमें कानून और रूल्स रेगुलेशन का पता है, इसलिए हम।
ਜੀ, ਅਸੀਂ ਬਹੁਤ ਵਧੀਆ ਦੇਖ ਰਹੇ ਹਾਂ ਵੀ ਸਾਡੀ ਮਾਤਾ ਜੀ ਜੇ ਖੁਰਾਕਾਂ ਪੁਰਾਣੀਆਂ ਖਾਧੀਆਂ ਉਹਨਾਂ ਨੇ ਤਾਂ ਇਹ ਇੱਕ ਸੌ ਤਿੰਨ ਸਾਲ ਦੀ ਉਮਰ ਹੋ ਗਈ। ਅੱਜ ਕੱਲ੍ਹ ਦੇ ਮੁੰਡੇ ਤਾਂ ਨੌਜਵਾਨ ਮਰੀ ਜਾਂਦੇ ਨਸ਼ਿਆਂ ਦੇ ਦੌਰ ਦੇ ਵਿੱਚ। ਮੈਂ ਤਾਂ ਇਹ ਅਪੀਲ ਕਰਦਾ ਸਭ ਨੂੰ ਵੀ ਨਸ਼ੇ ਤੋਂ ਦੂਰ ਹੋ ਕੇ ਭਾਈ ਸਭ ਆਪਣਾ ਵਧੀਆ ਖਾਣਾ ਖੂਣਾ ਖਾਣ। ਵੋਟਾਂ ਇਹ ਇੱਕ ਸੌ ਤਿੰਨ ਸਾਲ ਦੀ ਜਿਵੇਂ ਸਾਡੀ ਮਾਤਾ ਹੋ ਗਈ, ਇੱਦਾਂ ਦੀ ਉਮਰ ਦੇ ਵਿੱਚ ਪਾਉਣ ਅੱਜ ਕੱਲ੍ਹ ਦੇ ਨਸ਼ੇ ਤੋਂ। ਹਾਂਜੀ, ਬਿਲਕੁਲ ਹੋ ਜੀ, ਬੜਾ ਪਿੰਡ ਦੇ ਲੋਕ ਵੀ ਸਾਡੇ ਨਾਲ ਕਾਫੀ ਹੋਏ ਜੀ।
ਦੇਖੋ, ਅਸੀਂ ਤਾਂ ਪੂਰਾ <clears throat> ਦੋ ਦੋ ਮਹੀਨੇ ਪੂਰੀ ਮਿਹਨਤ ਕੀਤੀ ਹੈ ਜੀ। ਅ, ਨਾਭਾ ਵਿਧਾਨ ਸਭਾ ਦਾ ਹਰੇਕ ਵਾਰਡ, ਭਾਦਸੋਂ ਦਾ ਹਰੇਕ ਵਾਰਡ ਔਰ ਇੱਕ ਸੌ ਬਿਆਲੀ ਪਿੰਡ, ਹਰੇਕ ਪਿੰਡ 'ਚ ਗਏ, ਆਪਣੀ ਕੰਪੇਨ ਕੀਤੀ ਔਰ ਦੋ ਸਾਲ ਦਾ ਜਿਹੜਾ ਕਾਰਜਕਾਲ ਪੰਜਾਬ ਸਰਕਾਰ ਦਾ, ਭਗਵੰਤ ਮਾਨ ਸਰਕਾਰ ਦਾ, ਅਸੀਂ ਦੱਸਿਆ, ਆਪਣੇ ਕੰਮਕਾਰ ਦੱਸੇ ਨੇ। ਬਾਕੀ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ ਜੀ, ਹੁਣ ਲੋਕਾਂ ਨੇ ਫੈਸਲਾ ਕਰਨਾ ਜੀ। ਮੈਂ ਉਮੀਦ ਕਰਦਾ ਕਿ ਲੋਕ ਸਹੀ ਫੈਸਲਾ ਕਰਨਗੇ ਔਰ ਜਿਹੜੇ ਤਿੰਨ ਸਾਲ ਸਰਕਾਰ ਦੇ ਨੇ ਉਹਦਾ ਆਨੰਦ ਲੈਣ ਵਾਸਤੇ ਤੇ ਹੋਰ ਕੰਮ ਬਹੁਤ ਸਾਰੇ ਪਲਾਨ ਨੇ, ਜਿਵੇਂ ਮੁੱਖ ਮੰਤਰੀ ਸਾਹਿਬ ਅਕਸਰ ਕਹਿੰਦੇ ਆ, ਪੰਜਾਬ ਨੂੰ ਲੀਹਾਂ ਤੇ ਲਿਆਉਣ ਵਾਸਤੇ, ਤੇ ਪੰਜਾਬ ਦੇ ਲੋਕ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਵੋਟ ਕਰਨ।
ਜਾਗਦੇ ਕੇ ਸੁੱਤੇ ਗਵਾਂਢੀਓ, ਜਾਗਦੇ ਕੇ ਸੁੱਤੇ, ਸਾਰੇ ਲੋਕ ਤਾਂ ਵੋਟਾਂ ਪਾ ਕੇ ਤੁਸੀਂ ਨਾ ਸੁੱਤੇ।
ਮੁੱਦੇ ਤਾਂ ਉਹੀ ਹੁੰਦੇ ਆ ਜੀ ਆਏ ਸਾਲ ਜਿਹੜੇ ਅੱਗੇ ਹੁੰਦੇ ਆ। ਖੈਰ ਮੁੱਦੇ ਨਹੀਂ, ਅੱਜ ਦਾ ਤਾਂ ਇਹ ਆ ਬਈ ਐਮਪੀ ਦੀਆਂ ਵੋਟਾਂ ਨੇ, ਹਰ ਇੱਕ ਬੰਦੇ ਨੂੰ ਆਪਦੇ ਵੋਟ ਦੇ ਅਧਿਕਾਰ ਦਾ ਪ੍ਰਯੋਗ ਕਰਨਾ ਚਾਹੀਦਾ। ਸੋ ਮੈਂ ਵੀ ਆਪਣੇ ਪਿੰਡ ਦੋਦੇ, ਤਹਿਸੀਲ ਨਾਭਾ, ਅੱਜ ਆਪਣੀ ਵੋਟ ਪਾ ਕੇ ਆਇਆ ਤੇ ਆਪਣੀ ਮਨਪਸੰਦ ਪਾਰਟੀ ਨੂੰ ਪਾ ਕੇ ਆਇਆ, ਕਿਉਂਕਿ ਵੋਟਰ ਬੜੇ ਸਿਆਣੇ ਨੇ, ਪਤਾ ਲੱਗ ਜਾਂਦਾ ਉਹਨਾਂ ਨੂੰ ਵੀ ਕਿਹੜੀ ਪਾਰਟੀ ਕੰਮ ਕਰਦੀ ਹੈ। ਹੁਣ ਭਰਮਾਉਣ ਦੀ ਲੋੜ ਨਹੀਂ, ਜਾਗਰੂਕ ਹੋ ਚੁੱਕਿਆ ਪ੍ਰਮੋਟਰ ਵੋਟਰ ਤੇ ਉਹਨੂੰ ਪਤਾ ਵੀ ਕਿਹੜਾ ਲੋਕਾਂ ਲਈ ਖੜਾ ਤੇ ਕਿਹੜਾ ਨਹੀਂ ਖੜਾ।
ਤੇ ਕਿਸ ਤਰ੍ਹਾਂ ਲੱਗ ਰਿਹਾ ਚੇਂਜ, ਕੀ ਮੰਨਦੇ ਹੋ ਜਿਸ ਤਰ੍ਹਾਂ ਦਾ ਰੁਝਾਨ?
ਵੀ ਵੋਟਾਂ ਦਾ ਰਿਜ਼ਲਟ ਐਂਡ 'ਚ ਦੱਸਦਾ ਚੇਂਜ। ਇਹ ਤਾਂ ਕਈ ਵਾਰ ਗੈਸ ਕੀਤੇ ਹੋਏ ਚੈਨਲਾਂ ਦੇ ਵੀ ਫੇਲ ਹੋ ਜਾਂਦੇ ਆ, ਹਨਾ? ਤੇ ਸਾਰੀਆਂ ਪਾਰਟੀਆਂ ਆਪੋ ਆਪਣਾ ਜ਼ੋਰ ਲਾ ਰਹੀਆਂ, ਡਿਪੈਂਡ ਕਰਦਾ ਵੋਟਰ ਤੇ ਕਿ ਕਿਹੜੀ ਪਾਰਟੀ ਨੂੰ ਪਸੰਦ ਕਰਦਾ ਤੇ ਉਹ ਜਿਹਾ ਰਿਜ਼ਲਟ ਆ ਜਾਊਗਾ।
ਪੁਰਾਣੇ ਸਾਥੀ ਕਲਾਕਾਰ ਦੀ ਸਪੋਰਟ ਕਰ ਰਹੇ ਹੋ ਤੁਸੀਂ?
ਭਗਵੰਤ ਮਾਨ ਦੇ ਲੈ ਮਿ- ਮਿੱਤਰ ਆ ਜੀ, ਹਾਂ। ਨਹੀਂ, ਭਗਵੰਤ ਮਾਨ ਸਾਹਿਬ ਨੇ ਬਹੁਤ ਵਧੀਆ, ਜੇ ਮੈਂ ਆਪਦੇ ਤੌਰ ਤੇ ਕਹਾਂ, ਖੇਤੀਬਾੜੀ ਨਾਲ ਸੰਬੰਧ ਰੱਖਦਾ, ਮੈਂ ਵੀ ਬੜੀਆਂ ਕਹੀ ਕੁਛ ਚਲਾਈ ਹੋਈ ਹੈ, ਖੇਤ ਹਲ ਵਾਹਿਆ ਹੋਇਆ ਤੇ ਚੌਵੀ ਘੰਟੇ ਬਿਜਲੀ ਕੋਈ ਛੋਟੀ ਵੱਡੀ ਆ, ਜਿਹਨੂੰ ਮਰਜ਼ੀ ਪੁੱਛ ਲਓ ਵੀ ਕੋਈ ਸੌਖੀ ਗੱਲ ਨਹੀਂ ਹੈ। ਅਸੀਂ ਤਾਂ ਅੱਠ ਘੰਟੇ ਵਿੱਚ ਤੇਲ ਫੂਕਦੇ, ਕਦੇ ਤੇਲਾਂ ਦੀ ਸ਼ਾਰਟੇਜ ਪੈਂਦੀ, ਢੋਲਾਂ ਦੀ ਲਾਈਨ ਲੱਗੀ ਹੁੰਦੀ। ਇਹ ਬਹੁਤ ਵੱਡਾ ਕੰਮ ਖੇਤੀਬਾੜੀ ਸੈਕਟਰ ਲਈ ਜਿਹੜਾ ਕੀਤਾ ਇਹਨਾਂ ਦੀ ਸਰਕਾਰ ਨੇ, ਤੇ ਦੂਜਾ ਬਿਜਲੀ ਦੇ ਬਿੱਲ ਤੇ ਕੁਛ ਕੁ ਵਾਅਦੇ ਹੋਰ ਕਹਿੰਦੇ ਪੂਰੇ ਹੋ ਜਾਣਗੇ, ਤੇ ਫਿਰ ਜੇ ਲੋਕਾਂ ਦੀ ਕਸੌਟੀ ਤੇ ਖਰੇ ਉਤਰਦੇ ਰਹੇ ਫਿਰ ਦੁਬਾਰਾ।
ਪਟਿਆਲਾ ਰੇਂਜ ਦੇ ਵਿੱਚ ਬਹੁਤ ਹੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਮਾਨਯੋਗ ਡੀਜੀਪੀ ਸਾਹਿਬ ਨੇ ਸਾਨੂੰ ਸਫੀਸ਼ੀਐਂਟ ਫੋਰਸ ਦਿੱਤੀ ਹੋਈ ਹੈ ਪੋਲਿੰਗ ਸਟੇਸ਼ਨ, ਪੋਲਿੰਗ ਬੂਥਾਂ ਦੇ ਪ੍ਰਬੰਧ ਕਰਨ ਲਈ। ਹਰੇਕ ਪੋਲਿੰਗ ਸਟੇਸ਼ਨ ਨੂੰ ਅਸੀਂ ਸਖਤ ਸਿਕਿਉਰਿਟੀ ਹੇਠ ਜਿਹੜਾ ਰੱਖਿਆ ਹੋਇਆ। ਸਾਡੇ ਅਲੱਗ-ਅਲੱਗ ਅਫਸਰ, ਡੀਐਸਪੀ, ਐਸਪੀ, ਐਸਐਸਪੀ ਸਾਹਿਬਾਨ ਔਰ ਐਸਐਚਓ, ਸਾਰਿਆਂ ਨੂੰ ਅਸੀਂ ਏਰੀਆ ਡਿਵਾਈਡ ਕਰਕੇ ਦਿੱਤਾ ਹੋਇਆ, ਜੇ ਕਿ ਹਰੇਕ ਏਰੀਆ ਨੂੰ ਆਪਣੀ ਪੈਟਰੋਲਿੰਗ ਰਾਹੀਂ ਕਵਰ ਕਰ ਰਹੇ ਨੇ।
ਕਿੱਥੇ ਕਿੱਥੇ ਵਿਜ਼ਿਟ ਕਰਕੇ ਆਏ ਹੋ ਸਰ ਤੁਸੀਂ?
ਮੈਂ ਜੀ ਪਟਿਆਲਾ ਦੇ ਬੂਥ ਚੈੱਕ ਕਰਕੇ ਆਇਆ, ਹੁਣ ਤੁਹਾਡੇ ਨਾਭੇ ਕੀਤੇ ਨੇ, ਅੱਗੇ ਸਾਰੀ ਰੇਂਜ ਦੇ ਕਰਾਂਗਾ, ਹੁਣ ਮਲੇਰਕੋਟਲੇ ਜਾਵਾਂਗੇ ਇਸ ਤੋਂ ਬਾਅਦ।
ਸੰਵੇਦਨਸ਼ੀਲ ਕੋਈ ਹੈਗਾ ਬੂਥ, ਕੋਈ ਸੰਵੇਦਨਸ਼ੀਲ ਬੂਥ ਜਿਹੜਾ ਆਇਡੈਂਟੀਫਾਈ ਕੀਤਾ ਗਿਆ ਪੁਲਿਸ ਵੱਲੋਂ, ਜਿੱਥੇ ਖਾਸ ਤੈਨਾਤੀ ਕੀਤੀ ਜਾਏਗੀ?
ਸਾਰੇ ਹੀ ਬੂਥ ਇਹ ਪਹਿਲਾਂ ਹੀ ਐਨਾਲਿਸਿਸ ਕੀਤੇ ਜਾਂਦੇ ਨੇ ਕਿ ਕਿਹੜਾ ਬੂਥ ਜਿਹੜਾ ਕੋਈ ਸੈਂਸਿਟਿਵ ਹੈ, ਕਿਹੜਾ ਕੋਈ ਵਲਨਰੇਬਲ ਹੈਗਾ ਜਿਹੜਾ, ਉਹਨਾਂ ਦੇ ਅਕੋਰਡਿੰਗਲੀ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਅਕੋਰਡਿੰਗਲੀ ਉਹਨਾਂ ਦੇ ਸਿਕਿਉਰਿਟੀ ਪ੍ਰਬੰਧ ਜਿਹੜੇ ਕੀਤੇ ਹੋਏ ਨੇ ਜੀ।
ਜੇਕਰ ਕੋਈ ਅਫਵਾਹਾਂ ਫੈਲਾ ਰਿਹਾ, ਉਸ ਤੇ ਕੀ ਕਾਰਵਾਈ?
ਜੇ ਕੋਈ ਗਲਤ ਅਫਵਾਹ ਫੈਲਾਏਗਾ, ਉਹਦੇ ਤੇ ਐਕਸ਼ਨ ਲਵਾਂਗੇ ਤੇ ਪਬਲਿਕ ਨੂੰ ਅਪੀਲ ਕਰਾਂਗਾ ਵੀ ਕਿਸੇ ਵੀ ਅਫਵਾਹ ਤੇ ਯਕੀਨ ਨਾ ਕਰਨ ਤੇ ਜੇ ਤੱਕਰ ਕਿਸੇ ਦੇ ਕੋਈ ਨੋਟਿਸ 'ਚ ਗੱਲ ਆਉਂਦੀ ਤੇ ਤੁਰੰਤ ਜਿਹੜਾ ਨੇੜੇ ਦਾ ਪੁਲਿਸ ਸਟੇਸ਼ਨ ਹੈ, ਉਹਦੇ ਨਾਲ ਸੰਪਰਕ ਕਰਨ।
ਆ ਟਾਈਮਿੰਗ ਟਾਈਮਿੰਗ ਵਧਾਈ ਗਈ ਹੈ ਜਿਹੜੀ ਹੈ, ਸੱਤ ਵਜੇ ਤੋਂ ਲੈ ਕੇ ਛੇ ਵਜੇ ਤੱਕ ਟਾਈਮਿੰਗ ਹੈ।
ਚੋਣਾਂ ਤੋਂ ਚੋਣਾਂ ਤੋਂ ਪਹਿਲਾਂ
ਟਾਈਮਿੰਗ ਵੱਧ, ਜਿਹੜੇ ਮੁਲਾਜ਼ਮ ਆ ਕਾਫੀ ਸਮਾਂ ਪਹਿਲਾਂ ਹੀ ਬੂਥਾਂ 'ਤੇ ਪਹੁੰਚ ਗਏ, ਉਹਨਾਂ ਨੂੰ ਕਿੱਦਾਂ ਦੇਖਦੇ ਹੋ ਅਪੀਲ?
ਮੁਲਾਜ਼ਮਾਂ ਦੀ ਸਹੂਲਤ ਲਈ ਉਹਨਾਂ ਦੇ ਖਾਣੇ ਦਾ ਪ੍ਰਬੰਧ, ਉਹਨਾਂ ਦੇ ਪਾਣੀ ਦਾ ਪ੍ਰਬੰਧ, ਚਾਹ ਪਾਣੀ ਦਾ ਪ੍ਰਬੰਧ ਜਿਹੜਾ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ, ਜਿੱਥੇ ਕਿ ਸਾਡੇ ਮੁਲਾਜ਼ਮ ਸਾਰੇ ਹੀ ਬੜੇ ਖੁਸ਼ ਨੇ ਇਸ ਤੋਂ।
ਜਿਵੇਂ ਫਲੈਗ ਮਾਰਚ ਪਹਿਲਾਂ ਕੀਤਾ ਗਿਆ ਸੀ, ਨਹੀਂ ਤਾਂ ਅਣਸੁਖਾਵੀਂ ਹਰ ਵਾਰੀ ਘਟਨਾ ਵਾਪਰਦੀ ਆ। ਇਸ ਨੂੰ ਦੇਖ ਕੇ ਜਿਹੜੇ ਸ਼ਰਾਰਤੀ ਅਨਸਰ ਤੇ ਉਹ ਵੀ ਕਿਤੇ ਨਾ ਕਿਤੇ ਦੂਰ ਦਿਖੇ ਨੇ।
ਤੁਸੀਂ ਦੇਖਿਆ ਹੋਣਾ ਜੀ, ਰਾਤ ਵੀ ਸਾਡੀ ਪੁਲਿਸ ਪਾਰਟੀਆਂ ਨੇ ਤੁਹਾਡੇ ਇਸ ਏਰੀਏ ਦੇ ਵਿੱਚ ਆਪਣੇ ਫਲੈਗ ਮਾਰਚ ਕੀਤਾ ਤੇ ਫਲੈਗ ਮਾਰਚ ਪਬਲਿਕ ਦੇ ਵਿੱਚ ਇੱਕ ਵਿਸ਼ਵਾਸ ਪੈਦਾ ਕਰਨ ਲਈ ਸਾਡੇ ਕੋਲ ਸਫੀਸ਼ੀਐਂਟ ਫੋਰਸ ਹੈ ਤੇ ਮਾੜੇ ਅਨਸਰ ਨੂੰ ਅਸੀਂ ਸਿਰ ਨਹੀਂ ਚੁੱਕਣ ਦੇਵਾਂਗੇ।
ਕੋਈ ਘਟਨਾ ਤਾਂ ਨਹੀਂ ਵਾਪਰੀ ਸਰ ਪੂਰੇ ਜ਼ਿਲ੍ਹੇ 'ਚ?
ਨਹੀਂ ਜੀ, ਵਾਹਿਗੁਰੂ ਦੀ ਕਿਰਪਾ, ਅਜੇ ਤੱਕ ਕੋਈ ਘਟਨਾ ਨਹੀਂ ਵਾਪਰੀ, ਨਾ ਹੀ ਵਾਪਰੇ।